ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਹੈ ਔਰ ਸੰਗਤਾਂ ਵੱਡੀ ਗਿਣਤੀ ਵਿੱਚ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚ ਰਹੀਆਂ ਨੇ ਔਰ ਸਰਾਵਾਂ ਦੇ ਰੱਖ ਕਿੰਨਾ ਕੁ ਪ੍ਰਬੰਧ ਹੈ, ਕਿੰਨੀਆਂ ਸਰਾਵਾਂ ਨੇ ਔਰ ਜਿਹੜੀ ਕਿ ਸੰਗਤ ਦੇ ਰਹਿਣ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਗੁਰਪੁਰਬ ਸੱਤ ਅੱਠ ਤਰੀਕ ਨੂੰ ਜਿਹੜਾ ਆ ਰਿਹਾ ਹੈ, ਉਹਦੇ ਸੰਬੰਧ ਵਿੱਚ ਸੰਗਤਾਂ ਦੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਨਤਮਸਤਕ ਹੋਣ ਆਉਂਦੀਆਂ ਹਨ ਅਤੇ ਸਾਰੇ ਸਮਾਗਮਾਂ ਵਿੱਚ ਸੰਗਤਾਂ ਹਿੱਸਾ ਲੈਂਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਇਸੇ ਤਹਿਤ ਹੀ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਾਨੂੰ ਵਿਸ਼ੇਸ਼ ਤੌਰ 'ਤੇ ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਨ ਲਈ ਸਾਨੂੰ ਜਿਹੜੇ ਹੁਕਮ ਜਾਰੀ ਕੀਤੇ ਗਏ ਹਨ, ਉਹਨਾਂ ਦੇ ਵਿੱਚ ਅਸੀਂ ਆਪਣੀਆਂ ਸਰਾਵਾਂ ਤੋਂ ਇਲਾਵਾ ਜਿਹੜੇ ਸਾਡੇ ਨਾਲ ਸੰਬੰਧਿਤ ਲਾਗੇ ਸਕੂਲ ਹਨ, ਉਹਨਾਂ 'ਚ ਵੀ ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਾਨੂੰ ਹੋਟਲ ਐਸੋਸੀਏਸ਼ਨ ਅੰਮ੍ਰਿਤਸਰ ਜਿਹੜੀ ਆ, ਉਹ ਗੁਰੂ ਰਾਮਦਾਸ ਜੀ ਦੇ ਗੁਰਪੁਰਬ 'ਤੇ ਸਾਨੂੰ ਹਰ ਸਾਲ ਦੀ ਤਰ੍ਹਾਂ ਬਹੁਤ ਵੱਡਾ ਸਹਿਯੋਗ ਕਰਦੇ ਹਨ। ਉਹ ਸਾਨੂੰ ਹਰ ਸਾਲ ਆਪੋ ਆਪਣੇ ਹੋਟਲਾਂ 'ਚੋਂ ਕੋਈ ਦੋ ਕਮਰੇ, ਕੋਈ ਪੰਜ ਕੋਈ ਕਮਰੇ, ਕੋਈ ਆਪਣਾ ਪੂਰਾ ਹੋਟਲ ਸੰਗਤਾਂ ਨੂੰ ਫ੍ਰੀ ਦਿੱਤਾ ਜਾਂਦਾ, ਤਾਂ ਜੋ ਸੰਗਤਾਂ ਦੇ ਵਿੱਚ ਇੱਕ ਵਧੀਆ ਮੈਸੇਜ ਆਵੇ। ਉਹ ਸੰਗਤਾਂ ਜਿਹੜੀਆਂ ਉਹਨਾਂ ਦੇ ਹੋਟਲਾਂ 'ਚ ਵੀ ਠਹਿਰਦੀਆਂ ਹਨ, ਉਹਨਾਂ ਨੂੰ ਉਹ ਬਕਾਇਦਾ ਮਠਿਆਈ ਦਾ ਡੱਬਾ, ਬ੍ਰੇਕਫਾਸਟ ਅਤੇ ਹੋਰ ਜਿਹੜੀਆਂ ਹੋਰ ਸਹੂਲਤਾਂ ਵੀ ਵੱਧ ਤੋਂ ਵੱਧ ਦੇ ਸਕਦੇ ਹੋਣ, ਉਹ ਸੰਗਤਾਂ ਨੂੰ ਦੇ ਕੇ ਜਿਹੜੀਆਂ ਉਹ ਤੋਰਦੇ ਹਨ। ਮੇਰੀ ਸੰਗਤਾਂ ਨੂੰ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਇਹ ਜਿਹੜੇ ਸਮਾਗਮ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹੋ ਰਹੇ ਹਨ, ਜਿੱਦਾਂ ਰਾਗ ਦਰਬਾਰ ਹੋਣਾ, ਪੜਤਾਲ ਆ, ਨਗਰ ਕੀਰਤਨ ਆ ਅਤੇ ਹੋਰ ਜਿਹੜੇ ਸਮਾਗਮ ਹਨ, ਸੰਗਤਾਂ ਜਿਹੜੀਆਂ ਆਪਣੇ ਪਰਿਵਾਰਾਂ ਸਮੇਤ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਸਾਡੀ ਵੱਲੋਂ ਸੌ ਪਰਸੈਂਟ ਇਹੋ ਹੀ ਕੋਸ਼ਿਸ਼ ਹੁੰਦੀ ਹੈ ਕਿ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਆਉਂਦੀਆਂ ਹਨ, ਉਹਨਾਂ ਨੂੰ ਕਿਸੇ ਕਿਸਮ ਦੀ ਵੀ ਮੁਸ਼ਕਲ ਨਾ ਆਉਣ ਦਿੱਤੀ ਜਾਵੇ।
ਉਹ ਦਰਬਾਰ ਸਾਹਿਬ ਦੇ ਜਿਹੜੇ ਅੰਦਰੂਨੀ ਜਿਹੜੇ ਸਰਾਵਾਂ ਨੇ, ਉਹ ਕਿੰਨੀਆਂ ਸਰਾਵਾਂ ਨੇ? ਸੰਗਤ ਜੇ ਆਉਣਾ ਚਾਹਵੇ ਅੰਦਰੂਨੀ, ਕਈ ਵਾਰ ਸੰਗਤ ਦਾ ਮਨ ਹੁੰਦਾ ਕਿ ਮੈਂ ਦਰਬਾਰ ਸਾਹਿਬ ਦੇ ਵਿੱਚ ਅ, ਨਜ਼ਦੀਕ ਕਮਰਾ ਲੈਣਾ ਜਾਂ ਅੰਦਰਲੀ ਸਰਾਵਾਂ ਤੋਂ ਲੈਣਾ, ਤਾਂ ਉਹ ਕਿਹੜੀ ਕਿਹੜੀ ਸਰਾਵਾਂ?
ਸਾਡੀਆਂ ਤਕਰੀਬਨ ਅੱਠ ਸਰਾਵਾਂ ਹਨ, ਜਿਹੜੀਆਂ ਸ੍ਰੀ ਗੁਰੂ ਅਰਜਨ ਦੇਵ ਨਿਵਾਸ, ਮਾਤਾ ਗੰਗਾ ਜੀ ਨਿਵਾਸ, ਸ੍ਰੀ ਗੁਰੂ ਹਰਗੋਬਿੰਦ ਨਿਵਾਸ, ਗੁਰੂ ਗੋਬਿੰਦ ਸਿੰਘ ਐਨ ਆਰ I ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਬਾਬਾ ਦੀਪ ਸਿੰਘ ਨਿਵਾਸ, ਮਾਤਾ ਭਾਗ ਕੌਰ ਨਿਵਾਸ। ਇਹ ਜਿਹੜੀਆਂ ਸਰਾਵਾਂ ਸੰਗਤਾਂ ਦੀ ਪ੍ਰਾਇਓਰਟੀ ਹੁੰਦੀ ਹੈ ਕਿ ਅਸੀਂ ਤਿੰਨੇ ਸਰਾਵਾਂ 'ਚ ਹੀ ਰਹਿਣਾ, ਪਰੰਤੂ ਸੰਗਤਾਂ ਦੀ ਆਮਦ ਨੂੰ ਵੇਖਦਿਆਂ ਸਾਨੂੰ ਸੰਗਤਾਂ ਦਾ ਪ੍ਰਬੰਧ ਜਿਹੜੀਆਂ ਦੂਸਰੀਆਂ ਸਰਾਵਾਂ ਉਹਨਾਂ 'ਚ ਵੀ ਕੀਤਾ ਜਾਣ ਜਾਂਦਾ, ਸਾਡੀ ਮਜਬੂਰੀ ਹੁੰਦੀ ਹੈ, ਕਿਉਂਕਿ ਇਹਨਾਂ ਤਿੰਨਾਂ ਸਰਾਵਾਂ 'ਚ ਇੰਨੀਆਂ ਜਿੰਨੀ ਸੰਗਤ ਆਉਂਦੀ ਹੈ, ਇਹਨਾਂ ਸਾਰਿਆਂ ਨੂੰ ਇਹਨਾਂ ਸਰਾਵਾਂ 'ਚ ਨਹੀਂ ਠਹਿਰਾਇਆ ਜਾ ਸਕਦਾ। ਇਸ ਕਰਕੇ ਸਾਨੂੰ ਅਸੀਂ ਆਪਣੀਆਂ ਬੈਟਰੀ ਆਪਰੇਟਡ ਜਿਹੜੀਆਂ ਗੱਡੀਆਂ ਲਾਈਆਂ, ਉਹ ਸੰਗਤਾਂ ਨੂੰ ਬਿਠਾ ਕੇ ਉਹ ਦੂਸਰੀਆਂ ਸਰਾਵਾਂ 'ਚ ਛੱਡਦੀਆਂ ਹਨ ਅਤੇ ਵਾਪਸ ਉਹਨਾਂ ਨੂੰ ਜਦੋਂ ਦਰਸ਼ਨ ਕਰਨੇ ਹੁੰਦੇ, ਉਹਨਾਂ ਨੂੰ ਲਿਆ ਕੇ ਹਰਿਮੰਦਰ ਸਾਹਿਬ ਇੱਥੇ ਛੱਡਦੀਆਂ ਹਨ।
ਜਿਵੇਂ ਕਿ ਦਰਬਾਰ ਸਾਹਿਬ ਬਜ਼ੁਰਗ ਵੀ ਆਉਂਦੇ ਨੇ, ਮਹਿਲਾਵਾਂ ਵੀ ਆਉਂਦੀਆਂ ਬੱਚਿਆਂ ਲਈ, ਤੇ ਪਹਿਲ ਕਿਵੇਂ ਦਿੱਤੀ ਜਾਏਗੀ, ਕਿਉਂਕਿ ਖਾਸ ਕਰਕੇ ਗੁਰਪੁਰਬ ਸੰਗਤ ਵੱਡੀ ਗਿਣਤੀ ਵਿੱਚ ਜਿਹੜਾ ਪਹੁੰਚੀ ਹੈ?
ਸਾਡੀ ਤਕਰੀਬਨ ਕੋਸ਼ਿਸ਼ ਇਹ ਹੁੰਦੀ ਆ ਕਿ ਜਿਹੜੇ ਬਜ਼ੁਰਗ ਹੁੰਦੇ ਆ ਜਾਂ ਕੋਈ ਹੈਂਡੀਕੈਪਡ ਆ ਜਾਂ ਕੋਈ ਜਿਨ੍ਹਾਂ ਦੇ ਅਖੰਡ ਪਾਠ ਸਾਹਿਬ ਆ, ਉਹਨਾਂ ਨੂੰ ਇਹਨਾਂ ਅੰਦਰਲੀਆਂ ਸਰਾਵਾਂ 'ਚ ਕਮਰੇ ਮਿਲਣ, ਤਾਂ ਜੋ ਉਹ ਜਿਹੜੀਆਂ ਨਤਮਸਤਕ ਹੋ ਸਕਣ ਅਤੇ ਟਾਈਮ ਨਾਲ ਆਪਣੇ ਜਿਹੜੇ ਆਪਣੇ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਏ ਹੁੰਦੇ ਹਨ, ਉਹਨਾਂ 'ਚ ਵੀ ਹਾਜ਼ਰੀ ਟਾਈਮ ਨਾਲ ਭਰ ਸਕਣ।